ਤਰੀਕੇ ਨਾਲ ਦੇਖਦੇ ਹੋ ਅੱਜ ਮੋਹਾਲੀ?
ਮੈਂ ਸਰ ਬਹੁਤ ਖੁਸ਼ ਹਾਂ, ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ, ਮੈਂ ਬਹੁਤ ਖੁਸ਼ ਹਾਂ। ਇਹ ਮੇਰਾ ਕੇਸ ਬਿਲਕੁਲ ਦੱਬਿਆ ਪਿਆ ਸੀ, ਕੋਈ ਵੀ ਇਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਉਹ ਫੋਰਨ ਜਾ ਰਿਹਾ ਸੀ, ਕਹਿੰਦਾ ਸੀ ਮੇਰੀ ਤਬੀਅਤ ਖਰਾਬ ਹੈ, ਮੈਂ ਇਸ ਤਰ੍ਹਾਂ ਵਾਂ, ਮੈਂ ਉਸ ਤਰ੍ਹਾਂ ਵਾਂ। ਉਹ ਜੱਜ ਨੂੰ ਵੀ ਗੁੰਮਰਾਹ ਕਰ ਰਿਹਾ ਸੀ, ਕੋਰਟ ਨੂੰ ਗੁੰਮਰਾਹ ਕਰ ਰਿਹਾ ਸੀ। ਉਹ ਇਹ ਵੀ हमें खत्म करवा सकता है, ये उसका एजेंडा है। ये मैंने लास्ट टाइम भी बताया था कि हमारी मुश्किलें कम नहीं हुई, हमारी मुश्किलें और बढ़ी हैं।
ਬਲਾਤਕਾਰੀ ਪਾਸਟਰ ਬਜਿੰਦਰ ਪਖੰਡੀ ਨੂੰ ਅੱਜ ਮੋਹਾਲੀ ਦੀ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਆ। ਉਹ ਪੀੜਤ ਮਹਿਲਾ ਜਿਨੇ ਉਸ ਦਬਾਅ ਦੇ ਵਿੱਚ ਸੱਤ ਸਾਲ ਕੇਸ ਲੜਿਆ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਮੋਹਾਲੀ ਦੇ?
ਮੈਂ ਸਰ ਬਹੁਤ ਖੁਸ਼ ਹਾਂ, ਜੋ ਵੀ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ, ਮੈਂ ਬਹੁਤ ਖੁਸ਼ ਹਾਂ। ਅੱਜ ਸੱਤ ਸਾਲ ਹੋ ਚਲੇ ਮੈਨੂੰ ਇਹ ਕੇਸ ਲੜਦੀ ਨੂੰ, ਅੱਠਵਾਂ ਸਾਲ ਦਸ ਦਿਨ ਬਾਅਦ ਲੱਗ ਜਾਣਾ ਸੀ ਅਗਰ ਇਹ ਹੁਣ ਵੀ ਕਿਸੇ ਮੁਕਾਮ ਤੇ ਨਾ ਪਹੁੰਚਦਾ। ਇਹ ਮੇਰਾ ਕੇਸ ਬਿਲਕੁਲ ਦੱਬਿਆ ਪਿਆ ਸੀ, ਕੋਈ ਵੀ ਇਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸੀ। ਉਹ ਫੋਰਨ ਜਾ ਰਿਹਾ ਸੀ, ਕਹਿੰਦਾ ਸੀ ਮੇਰੀ ਤਬੀਅਤ ਖਰਾਬ ਹੈ, ਮੈਂ ਇਸ ਤਰ੍ਹਾਂ ਵਾਂ, ਮੈਂ ਉਸ ਤਰ੍ਹਾਂ ਵਾਂ। ਉਹ ਜੱਜ ਨੂੰ ਵੀ ਗੁੰਮਰਾਹ ਕਰ ਰਿਹਾ ਸੀ, ਕੋਰਟ ਨੂੰ ਗੁੰਮਰਾਹ ਕਰ ਰਿਹਾ ਸੀ ਉਹ। ਪਰ ਅੱਜ ਮੈਂ ਬਹੁਤ ਹੈਪੀ ਹਾਂ, ਮੈਂ ਬਹੁਤ ਖੁਸ਼ ਹਾਂ। ਮੈਂ ਧੰਨਵਾਦ ਕਰਦੀ ਹਾਂ ਆਪਣੇ ਵਕੀਲ ਸਾਹਿਬਾਨਾਂ ਦਾ ਔਰ ਮੈਂ ਜੱਜ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਪਿਛਲੀ ਵਾਰ ਤੁਸੀਂ ਸੁਰੱਖਿਆ ਦੀ ਮੰਗ ਕੀਤੀ ਸੀ ਕਿ ਸਾਡੀ ਸੁਰੱਖਿਆ ਵਧਾਈ ਜਾਵੇ, ਅੱਜ ਮ, ਸੁਰੱਖਿਆ ਦੀ ਮੰਗ ਕਰਨਾ ਹੈ ਐਸਐਸਪੀ ਦਾ?
ਮੈਂ ਉਸ ਰਿਗਾਰਡਿੰਗ ਐਸਐਸਪੀ ਸਾਹਿਬ ਨਾਲ ਅੱਜ ਗੱਲ ਕਰਨ ਆਈ ਹਾਂ, ਸਾਡੀ ਸੁਰੱਖਿਆ ਵਧਾਈ ਜਾਏ, ਕਿਉਂਕਿ ਉਹ ਕਹਿੰਦੇ ਹੁੰਦੇ ਨਾ, ਅ, मैं तो डूबा ही डूबा हूँ, इनको भी साथ में लेके डूबूंगा। वो कभी भी हमें खत्म करवा सकता है, ये उसका एजेंडा है। ये मैंने लास्ट टाइम भी बताया था कि हमारी मुश्किलें कम नहीं हुई, हमारी मुश्किलें और बढ़ी हैं।
ਖਤਰਾ ਮਹਿਸੂਸ ਕਰਦੇ ਹੋ ਇਸ ਫੈਸਲੇ ਤੋਂ ਬਾਅਦ ਜਿਹੜਾ ਅੱਜ ਫੈਸਲਾ?
ਬਿਲਕੁਲ ਸਰ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਅ, ਪੀੜਤ ਮਹਿਲਾ ਸਾਡੇ ਨਾਲ ਨੇ, ਤਾਂ ਗੱਲਬਾਤ ਕਰ ਰਹੇ ਹਾਂ। ਤਾਂ ਅੱਜ ਉਹਨਾਂ ਨੇ ਅਦਾਲਤ ਦੇ ਫੈਸਲੇ ਤੋਂ ਸੰਤੁਸ਼ਟੀ ਵੀ ਜ਼ਾਹਰ ਕੀਤੀ ਆ। ਤਾਂ ਅੱਜ ਦੇ ਫੈਸਲੇ ਤੋਂ ਬਾਅਦ ਜਾਨ ਨੂੰ ਖਤਰਾ ਮਹਿਸੂਸ ਕਰਦੇ?
ਬਿਲਕੁਲ ਬਿਲਕੁਲ, ਆਬਵੀਅਸਲੀ। ਦੇਖੋ, ਇੰਨਾ ਮਾਸਟਰਮਾਈਂਡ ਬੰਦਾ ਉਹ, ਪੈਸੇ ਦੀ ਪਾਵਰ, ਪੋਲੀਟੀਕਲ ਪਾਵਰ, ਸਭ ਕੁਝ ਹੈ ਔਰ ਖਤਰਾ ਤਾਂ ਬੰਦਾ ਆਬਵੀਅਸਲੀ ਮਹਿਸੂਸ ਕਰੇਗਾ ਹੀ।
ਜਾਂਚ ਦੀ ਮੰਗ ਵੀ ਤੁਸੀਂ ਨੇ ਕੀਤੀ ਸੀ ਕਿ ਸੀਬੀਆਈ ਦੀ ਜਾਂਚ ਹੋਵੇ, ਇਸ ਦੀ ਕਰੋੜਾਂ ਦੀ ਪ੍ਰਾਪਰਟੀ ਆਈ ਕਿੱਥੋਂ, ਕਿੱਥੋਂ ਪੈਸਾ ਨਾ ਬਣਾਇਆ, ਡੇਰੇ ਦੀ ਜਾਂਚ ਲਈ ਵੀ ਅੱਜ ਕੰਪਲੇਂਟ ਦਿੱਤੀ ਗਈ।
ਬਿਲਕੁਲ ਬਿਲਕੁਲ, ਸਾਰਿਆਂ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਮੈਂ ਸੀਬੀਆਈ ਨੂੰ ਰਿਕੁਐਸਟ ਕੀਤੀ ਸੀ ਔਰ ਮੈਂ ਬਾਕੀ ਦੀ ਗੱਲਾਂ ਨਾ ਮੈਂ ਸਰ ਦੇ ਆਫਿਸ, ਸਰ ਆਫਿਸ ਦਾ ਐਡਰੈਸ ਦੇ ਦਿਓ, ਆਫਿਸ ਦਾ ਐਡਰੈਸ ਦੇ ਦਿਓ।
ਬਾਕੀ ਤੁਸੀਂ ਆਫਿਸ ਦਾ ਐਡਰੈਸ ਦੇ ਆਫਿਸ ਪਹੁੰਚ ਜਾਓ, ਮੈਂ ਦੇ ਦਿੰਦਾ।
ਤੁਹਾਡਾ ਦਸਤਾਵੇਜ਼ ਵੀ ਸੀ, ਪਾਸਪੋਰਟ ਵੀ ਸੀ ਉਸ ਉਸ ਦੇ ਕੋਲੋਂ।
ਹਾਂਜੀ ਹਾਂਜੀ, ਮੇਰੇ ਮੇਰਾ ਪਾਸਪੋਰਟ ਉਹਦੇ ਕੋਲ ਹੀ ਹੈ।
ਕੁਲਦੀਪ ਸਰ, ਪਲੀਜ਼, ਕੁਲਦੀਪ ਕੁਲਦੀਪ ਸਰ,
ਤੁਸੀਂ ਮੇਰੀ ਗੱਲ ਨੂੰ ਥੋੜਾ ਜਿਹਾ ਅੰਡਰਸਟੈਂਡ ਕਰੋ, ਮੇਰੀ ਤਬੀਅਤ ਨਹੀਂ ਠੀਕ ਹੈਗੀ।
ਥੋੜਾ ਜਿਹਾ ਨਾ ਬੋਲ ਲੈਣ, ਤਬੀਅਤ ਨਹੀਂ ਠੀਕ ਆ।
ਮੈਂ ਤੁਹਾਨੂੰ ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਨਾ ਚਾਹੁੰਦੀ। ਮੈਂ ਸਭ
ਤਾਂ ਪੀੜਤ ਮਹਿਲਾ ਸਾਡੇ ਨਾਲ ਸੀ, ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਉਹਨਾਂ ਦੀ ਸਿਹਤ ਖਰਾਬ ਆ। ਤਾਂ ਅੱਜ ਕੁਝ ਕੁ ਗੱਲਾਂ ਸਾਂਝੀਆਂ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਦਾਲਤ ਦੇ ਫੈਸਲੇ ਤੋਂ ਉਹ ਸੰਤੁਸ਼ਟ ਨੇ। ਤਾਂ ਇੱਕ ਤਾਕਤਵਰ ਵਿਅਕਤੀ ਦੇ ਖਿਲਾਫ, ਜਿਹੜਾ ਕਰੋੜਪਤੀ ਹੋਵੇ, ਉਸ ਦੇ ਖਿਲਾਫ ਲੜਾਈ ਲੜਨੀ ਉਸ ਮਹਿਲਾ ਦੇ ਲਈ ਬਹੁਤ ਵੱਡੀ ਚੁਣੌਤੀ ਸੀ। ਬਹੁਤ ਉਸ ਦੇ ਉੱਪਰ ਦਬਾਅ ਸੀ, ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਉਸ ਨੂੰ ਉਸ ਕੇਸ ਦੇ ਵਿੱਚੋਂ ਸਮਝੌਤਾ ਕਰਨ ਦੇ ਲਈ ਕਰੋੜਾਂ ਰੁਪਏ ਦੇ ਆਫਰ ਦਿੱਤੇ ਜਾਂਦੇ ਸੀ। ਅੱਜ ਬੜੇ ਅ, ਮਨ ਵੀ ਉਹਨਾਂ ਦਾ ਭਾਵੁਕ ਹੈ। ਇੱਕ ਪਾਸੇ ਅਦਾਲਤ ਦੇ ਫੈਸਲੇ ਤੋਂ ਸੰਤੁਸ਼ਟੀ ਵੀ ਜ਼ਾਹਰ ਕਰਦੇ ਹੋਏ ਨਜ਼ਰ ਆਏ ਨੇ। ਮੋਹਾਲੀ ਦੇ ਐਸਐਸਪੀ ਦੇ ਦਫ਼ਤਰ ਪਹੁੰਚੇ ਨੇ, ਮੋਹਾਲੀ ਦੇ ਐਸਐਸਪੀ ਤੋਂ ਸੁਰੱਖਿਆ ਦੀ ਮੰਗ ਕਰਨਗੇ ਤੇ ਉਹ ਅਦਾਲਤ ਦੇ ਫੈਸਲੇ ਦੀ ਕਾਪੀ ਵੀ ਹੋ ਸਕਦਾ ਉਹ ਦਸਤਾਵੇਜ਼ ਵੀ ਸਾਂਝੀ ਕਰਨ। ਤੇ ਇਹ ਵੀ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਕਿ ਹਲੇ ਵੀ ਸਾਨੂੰ ਜਾਨ ਦਾ ਖਤਰਾ ਹੈ, ਉਹ ਕੁਝ ਵੀ ਕਰਵਾ ਸਕਦਾ, ਸਾਨੂੰ ਮਰਵਾ ਵੀ ਸਕਦਾ। ਪਹਿਲਾਂ ਵੀ ਇਹਨਾਂ ਦੇ ਵੱਲੋਂ ਮੰਗ ਪੰਜਾਬ ਦੇ ਡੀਜੀਪੀ ਵੱਲੋਂ ਕੀਤੀ ਗਈ ਸੀ ਕਿ ਉਹਨਾਂ ਨੂੰ ਸੁਰੱਖਿਆ ਦਿੱਤੀ ਜਾਵੇ। ਅੱਜ ਕਿਤੇ ਨਾ ਕਿਤੇ ਪਰਿਵਾਰ ਸੰਤੁਸ਼ਟੀ ਜ਼ਾਹਰ ਕਰ ਰਿਹਾ, ਕਿਉਂਕਿ ਪਾਸਟਰ ਬਜਿੰਦਰ ਉਸਦੇ ਕੋਲ ਬਹੁਤ ਸਾਰੇ ਅਜਿਹੇ ਬੰਦੇ ਉਸਦੇ ਪਾਲੇ ਹੋਏ ਨੇ, ਉਸ ਤੇ ਇਲਜ਼ਾਮ ਲੱਗਦੇ ਨੇ ਕਿ ਗੁੰਡੇ ਪਾਲੇ ਹੋਏ ਨੇ ਜੋ ਧਮਕਾਉਂਦੇ ਸੀ ਲੋਕਾਂ ਨੂੰ, ਚਾਹੇ ਉਹ ਕਪੂਰਥਲੇ ਵਾਲਾ ਮਸਲਾ ਦੇਖਿਆ ਹੋਵੇ ਜਾਂ ਫਿਰ ਮੁੱਲਾਪੁਰ ਦੇ ਵਿੱਚ ਮਾਮਲਾ ਦਰਜ ਹੋਇਆ ਹੋਵੇ, ਉਹ ਕੁੱਟਮਾਰ ਦੀ ਵੀਡੀਓ ਵਾਇਰਲ ਹੋਈ ਆ, ਤਾਂ ਉਸ ਤੋਂ ਬਾਅਦ ਸਭ ਕੁਝ ਸਾਫ਼ ਨਜ਼ਰ ਆ ਰਿਹਾ ਸੀ ਕਿ ਉਹ ਤਾਕਤਵਰ ਬੰਦਾ ਸੀ, ਉਸਦੇ ਕੋਲ ਕਰੋੜਾਂ ਰੁਪਏ ਦੀ ਪ੍ਰਾਪਰਟੀ ਸੀ ਤੇ ਉਸਦੀ ਜਾਂਚ ਦੀ ਵੀ ਮੰਗ ਆ ਜਿਹੜੀ ਪੀੜਤ ਮਹਿਲਾ ਕਰਦੀ ਹੋਈ ਨਜ਼ਰ ਆ ਰਹੀ ਆ। ਤੇ ਹੁਣ ਐਸਐਸਪੀ ਨੂੰ ਮਿਲਣਗੇ ਤੇ ਸੁਰੱਖਿਆ ਦੀ ਮੰਗ ਕਰਨਗੇ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।